ਨਹੀਂ, ਨਹੀਂ, ਸਾਰੇ ਬਹੁਤ ਵਧੀਆ ਕੰਮ ਕਰੇ। ਅੱਜ ਇਹ ਜਿਹੜਾ ਫੰਕਸ਼ਨ ਹੋ ਸਕਿਆ, ਇੰਨਾ ਵਧੀਆ ਹੋ ਸਕਿਆ ਕਿ ਜੇ ਸਾਰਿਆਂ ਦੀ ਯੂਨਿਟੀ ਸੀ, ਸਾਰੇ ਇਕੱਠੇ ਸੀ, ਪਿਆਰ ਸਤਿਕਾਰ ਸੀ। ਜੇ ਆਪਸ ਵਿੱਚ ਡਿਸਪਿਊਟ ਹੋਵੇ, ਫਿਰ ਤਾਂ ਗੱਲ ਤੁਸੀਂ ਤੁਹਾਡਾ ਪਰਿਵਾਰ ਦੀ ਡਿਸਪਿਊਟ ਪਾ ਲਓ ਤਾਂ ਵੀ ਸਿਰੇ ਨਹੀਂ ਚੜ੍ਹਦੀ ਗੱਲ। ਤੁਸੀਂ ਮੁਲਕ 'ਚ ਪਾ ਲਓ, ਸੂਬੇ 'ਚ ਪਾ ਲਓ, ਕਿਸੇ ਅਕੈਡਮੀ 'ਚ ਪਾ ਲਓ, ਇੰਸਟੀਚਿਊਟ 'ਚ ਪਾ ਲਓ, ਉੱਥੇ ਗੱਲ ਚੱਲਦੀ ਨਹੀਂ। ਜਿੱਥੇ ਆਪਸ ਵਿੱਚ ਏਕਾ ਹੋਵੇ, ਪਿਆਰ ਹੋਵੇ, ਸਾਰੇ ਲੋਕ ਚਾਹਣ ਕਿ ਅਸੀਂ ਉੱਪਰ ਲੈ ਕੇ ਜਾਣਾ ਹੈ। ਅੱਜ ਜੋ ਦ੍ਰਿਸ਼ ਆਪਾਂ ਦੇਖ ਕੇ ਗਏ ਹਾਂ, ਚਾਹੇ ਗੱਤਕੇ ਦਾ ਸੀ ਜਾਂ ਬੱਚਿਆਂ ਦਾ, ਹਰ ਗੁਰੂ ਨਾਨਕ ਦੇਵ ਜੀ ਦਾ ਹਰ ਉਪਦੇਸ਼ ਉਹਨਾਂ ਨੇ ਸੌਖੇ ਲਫ਼ਜ਼ਾਂ ਦੇ ਵਿੱਚ ਸਾਨੂੰ ਦੱਸਿਆ। ਤੇ ਆਪਾਂ ਨੂੰ ਵੀ, ਮੇਰੀ ਉਮਰ ਵੀ 76 ਸਾਲ ਦੀ ਹੋ ਗਈ, ਮੇਰੇ ਤੇ ਵੀ ਅਸਰ ਕੀਤਾ ਉਸ ਗੱਲ ਦਾ। ਜੀ। ਸੋ ਜਦੋਂ ਇਹ ਬੱਚੇ ਕਰਦੇ ਨੇ, ਇਹਨਾਂ ਦੀ ਸਾਰੀ ਜ਼ਿੰਦਗੀ ਇਹ ਨਾਲ ਜਾਣਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਆ ਕਿ 20 ਰੁਪਏ ਦੀ FDR ਕਰਾ ਕੇ ਅੱਜ ਤੱਕ ਲੰਗਰ ਚੱਲੀ ਜਾਂਦਾ ਉਹਦਾ, ਤੇ ਉਹ ਉਹਨਾਂ ਦੇ ਅਸਰ ਹੈ। ਮਲਕ ਭਾਗੋ ਦੀ ਤੇ ਲਾਲੋ ਦੀ ਰੋਟੀ ਦੀ ਗੱਲ ਕੀਤੀ। ਇਹ ਸਿੱਖਿਆ ਨੇ ਕਿ ਵੀ ਜੇ ਚੰਗੀ ਕਮਾਈ ਕਰੋਗੇ, ਉਹ ਦੁੱਧ ਵਰਗੀ ਹੈ। ਜੇ ਮਾੜੀ ਕਮਾਈ ਕਰੋਗੇ, ਉਹ ਲਹੂ ਤੋਂ ਹੀ ਮਾੜੀ ਹੈ। ਜਿੰਨੇ ਮਰਜ਼ੀ ਤੁਹਾਡੇ ਕੋਲ ਪੈਸੇ ਹੋਣ, ਜਿੰਨੇ ਮਰਜ਼ੀ ਤੁਸੀਂ ਅਮੀਰ ਹੋ, ਜਿੰਨੇ ਮਰਜ਼ੀ ਗੱਡੀਆਂ ਹੋਣ, ਜਿੰਨੇ ਮਰਜ਼ੀ ਜਹਾਜ਼ ਹੋਣ, ਉਹ ਕੁਛ ਵੀ ਨਹੀਂ ਹੈ। ਜੇ ਤੁਸੀਂ ਆਪਣੀ ਕਮਾਈ ਨਾਲ ਦਸਵੰਧ ਵੀ ਕਰਦੇ ਹੋ ਤੇ ਉਹਦੇ ਨਾਲ, ਦਸਵੰਧ ਦੇ ਨਾਲ ਆਪਣੀ ਕਮਾਈ ਵੀ ਕਰਦੇ ਹੋ, ਉਹਦੇ ਵਰਗਾ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ।
ਸਾਹਿਬ, ਇੱਕ ਦੋ ਭੱਜ ਜਾਣਗੇ ਜੀ ਸ਼੍ਰੋਮਣੀ ਕਮੇਟੀ ਦੇ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਇੱਕ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੀ ਗੱਲ ਹੈ। ਦੇਖੋ, ਮੈਂ ਨਹੀਂ ਕਹਿੰਦਾ ਵੀ ਸਾਰਾ ਕੁਝ ਠੀਕ ਹੈ। ਕੋਈ ਵੀ ਸੰਸਥਾ ਹੈ, ਇਹ ਅਕੈਡਮੀ ਹੈ, ਇਹਦੇ 'ਚ ਵੀ ਕੋਈ ਘਾਟ ਹੋਣੀ ਹੈ। ਜੀ। ਆਪਣੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਹੈ, ਉਹਦੇ 'ਚ ਵੀ ਕੋਈ ਘਾਟ ਹੋਊਗੀ, ਪਰ ਜਿੰਨਾ ਕੁਝ ਫੇਰ ਵੀ ਹੋ ਰਿਹਾ ਹੈ, ਕਿਸੇ ਧਰਮ 'ਚ ਨੂੰ ਇੰਨਾ ਨਹੀਂ ਮਿਲਦਾ। ਤੁਸੀਂ ਕਿਤੇ ਦੇਖ ਲਓ, ਮੰਦਿਰਾਂ 'ਚ ਦੇਖ ਲਓ, ਕਿੰਨਾ ਸੋਨਾ ਪਿਆ ਹੈ, ਕਿੰਨਾ ਉਹ ਪਿਆ ਹੈ, ਪਰ ਜਿੱਥੇ ਲੰਗਰ ਚੱਲਦਾ ਹੈ, ਉਹ ਕਿਸੇ ਗੁਰੂ ਘਰ ਚਲੇ ਜਾਈਏ, ਦਿਨ ਰਾਤ ਲੰਗਰ ਚੱਲਦਾ ਹੈ, ਰਿਹਾਇਸ਼ ਦਾ ਵੀ ਇੰਤਜ਼ਾਮ ਹੈ। ਸੋ ਫੇਰ ਵੀ ਬਹੁਤ ਕੁਛ ਹੈ, ਸੁਧਾਰਨ ਦੀ ਲੋੜ ਹੈ, ਹੋਰ ਠੀਕ ਕਰਨ ਵਾਲੀ ਗੱਲਾਂ ਨੇ, ਜਿਹੜੀਆਂ ਕਿਤੇ ਕਮੀਆਂ ਨੇ, ਉਹ ਕਮੀਆਂ ਦੂਰ ਕਰਨ ਵਾਲੀ ਗੱਲ ਹੈ। ਤੇ ਅਦਰਵਾਈਜ਼ ਜੇ ਆਪਾਂ ਕਹੀਏ ਵੀ ਆਹ ਚੀਜ਼ ਤੱਕ ਚੀਜ਼ ਮਾੜੀ ਹੈ, ਇਹਨੂੰ ਬੰਦ ਕਰ ਦਿਓ, ਇਹ ਤਾਂ ਕੋਈ ਅਸਰ ਥੋੜ੍ਹਾ ਹੈ, ਇਹ ਤਾਂ ਕੋਈ ਹੱਲ ਨਹੀਂ ਹੈ।
ਨਿੰਦਣਯੋਗ ਬਿਆਨ ਲੱਗਦਾ ਤੁਹਾਨੂੰ ਕਿ ਇੱਕ ਪ੍ਰਥਾ ਹੈ ਜਿਹੜੀ ਸਿੱਖਾਂ ਦੀ, ਜਿੱਥੇ ਗੁਰੂ ਘਰ ਚੜ੍ਹਾਵਾ ਚੜ੍ਹਾਉਂਦੇ ਨੇ, ਇਸ ਤਰ੍ਹਾਂ ਦਾ ਬਿਆਨ ਦੇਣਾ ਗਲਤ?
ਦੇਖੋ, ਮੈਂ ਤਾਂ ਕਹਿੰਦਾ ਵੀ ਉਹ ਤਾਂ ਜਿਵੇਂ ਨਾ ਉਹ ਪਹਿਲਾਂ ਸਟੇਜਾਂ ਕਰਦੇ ਰਹੇ ਨੇ, ਉਹੀ ਸਟੇਜਾਂ ਤੋਂ ਉਹਨਾਂ ਦਾ ਕੰਮ ਉਹ ਹਾਲੇ ਉਹਨਾਂ ਦਾ ਗਿਆ ਨਹੀਂ ਅੰਦਰੋਂ। ਜਿਹੜਾ ਬੰਦਾ ਜੋ ਕੰਮ ਕਰਦਾ ਹੈ, ਕੋਈ ਵਪਾਰ ਕਰਦਾ ਹੈ, ਕੋਈ ਖੇਤੀ ਕਰਦਾ ਹੈ, ਕੋਈ ਐਜੂਕੇਸ਼ਨ ਦੇ ਵਿੱਚ ਹੈ, ਜਿਹੜਾ ਬੰਦਾ ਕੰਮ ਕਰਦਾ, ਉਹਦਾ ਉਹਦੇ 'ਚ ਇੰਟਰਸਟ ਬਣਿਆ ਹੁੰਦਾ ਹੈ, ਉਹ ਗੱਲ ਉਹਦੇ ਅੰਦਰੋਂ ਆਪਣੇ ਆਪ ਨਿਕਲ ਜਾਂਦੀ ਹੈ। ਮੈਂ ਕਿਤੇ ਬਾਹਰ ਜਾਵਾਂ, ਮੈਂ ਖੇਤੀ ਦੀ ਗੱਲ ਕਰੂੰਗਾ, ਜੀ। ਕਿਉਂਕਿ ਮੈਂ ਸਾਰੀ ਜ਼ਿੰਦਗੀ ਖੇਤੀ ਕਰੀ ਹੈ। ਤੇ ਉਸ ਤਰ੍ਹਾਂ ਉਹਨਾਂ ਨੇ ਸਟੇਜਾਂ ਕਰੀਆਂ ਨੇ, ਉਹਨਾਂ ਨੂੰ ਇਹੀ ਪਤਾ ਨਹੀਂ ਲੱਗਦਾ ਵੀ ਕੀ ਕਹਿ ਰਹੇ ਨੇ। ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ ਸਭ ਤੋਂ ਮਾੜੀ ਗੱਲ ਹੈ। ਹਰ ਬੰਦੇ ਦਾ ਉੱਥੇ ਜਿਹੜਾ ਸੰਤੁਸ਼ਟੀ ਮਿਲਦੀ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਏ ਨੇ, ਮਹਾਰਾਜ ਸਾਹਿਬ ਪ੍ਰਕਾਸ਼ ਹੋਏ ਨੇ, ਆਪਾਂ ਗਏ ਹਾਂ, ਆਪਣੇ ਮਨ ਨੂੰ ਸਕੂਨ ਮਿਲਿਆ। ਜੇ ਉਹ ਬੰਦਾ ਕਹੇ ਵੀ ਗੁਰੂ ਗ੍ਰੰਥ ਸਾਹਿਬ ਚੱਕ ਕੇ ਲੈ ਜਾਓ ਜੀ, ਇੱਥੇ ਨਾ, ਇਹ ਗੱਲਾਂ ਠੀਕ ਨਹੀਂ, ਇਹ ਤਾਂ ਗੱਲਾਂ ਕਰਨੀ ਨਹੀਂ ਬਣਦੀਆਂ।
ਅੱਛਾ, ਇੱਕ ਚੋਣ ਕੱਲ੍ਹ